ਤਾਂ ਪਹਿਲਾਂ ਤਾਂ ਆਪਦੇ ਵਰਕਰਾਂ ਨਾਲ ਖੜਾ ਨਹੀਂਗਾ, ਅੱਜ ਇੱਥੇ ਆ ਕੇ ਸਟੰਟਬਾਜ਼ੀਆਂ ਕਰਦਾ। ਇਹਨੂੰ ਕੌਣ ਰੋਕਦਾ ਸੀ ਆਉਣ ਵਾਸਤੇ? ਆਪਦੇ ਵਰਕਰਾਂ ਦੇ ਨਾਲ ਖੜਦਾ। ਵਰਕਰਾਂ ਦਾ ਇਹਨੇ ਬੁਰਾ ਹਾਲ ਕਰ ਰੱਖਿਆ ਇਸ ਬੰਦੇ ਨੇ, ਗੰਦ ਪਾ ਰੱਖਿਆ ਹਲਕੇ ਦੇ ਵਿੱਚ।
ਤੇ ਨਾਲ- ਨਾਲੇ ਪਹਿਲਾਂ ਮਨਦੀਪ ਕਹਿੰਦੇ ਸੀ ਹਲਕੇ ਚ ਆਉਂਦਾ ਨਹੀਂਗਾ, ਜੇ ਆ ਗਿਆ ਤਾਂ
ਉਹ ਜਦੋਂ ਸੀਗਾ ਉਦੋਂ ਕਿਹੜਾ ਨੇ ਕੁਝ ਕਰਤਾ ਬਾਈ? ਹੁਣ ਆ ਗਿਆ ਤੇ ਹੁਣ ਕੀ ਕਰ ਦੂਗਾ ਇਹ? ਪਹਿਲਾਂ ਇੱਥੇ ਦਸ ਸਾਲ ਪਹਿਲਾਂ ਰਹਿ ਕੇ ਗਏ ਨੇ, ਕੀ ਕਰਤਾ ਆਪਣੇ ਹਲਕੇ ਦਾ, ਕੀ ਵਿਕਾਸ ਕੀਤਾ? ਅੱਜ ਵੋਟ ਪਈ ਆ ਆਮ ਆਦਮੀ ਪਾਰਟੀ ਨੂੰ ਉਹਨਾਂ ਦੇ ਕੰਮਾਂ ਦੇ ਤੌਰ ਤੇ, ਜਿਹੜੇ ਕੰਮ ਕੀਤੇ ਫੇਰ ਜਿੱਤ ਹੋਈ ਆ ਆਮ ਆਦਮੀ ਪਾਰਟੀ ਦੀ। ਇੱਕ ਦੋ ਸੀਟਾਂ ਜਿੱਤਣ ਨਾਲ ਕੋਈ ਪਰਵਾਹ ਨਹੀਂ, ਕੋਈ ਫਰਕ ਨਹੀਂ ਪੈਂਦਾ। ਅਸੀਂ ਭਗਵੰਤ ਮਾਨ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ, ਜਿਨ੍ਹਾਂ ਨੇ ਹਲਕੇ ਦੇ ਵਿੱਚ ਬਹੁਤ ਕੰਮ ਕੀਤੇ ਨੇ। ਇਹ ਇਕੱਲੀ ਆਪਦੇ ਡਰਾਮੇਬਾਜ਼ੀ ਕਰਦਾ, ਜਿੱਥੇ ਜਾਂਦਾ ਉੱਥੇ ਡਰਾਮੇਬਾਜ਼ੀ ਕਰਕੇ ਵਾਪਸ ਮੁੜ ਆਉਂਦਾ।
ਆਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਡਿੰਪੀ ਢਿੱਲੋਂ ਵੀ ਇੱਥੇ ਪਹੁੰਚ ਚੁੱਕੇ ਨੇ। ਤਾਂ
ਕੀ ਕਹਿਣਾ ਚਾਹੋਗੇ, ਰਾਜਾ ਵੜਿੰਗ ਪਹੁੰਚ ਕੇ ਆ ਕੇ ਗਏ ਇੱਥੇ?
ਹਾਂ, ਸ- ਬਹੁਤ ਵਧੀਆ ਮਾਹੌਲ ਆ ਨਾ, ਤੇ ਕੁਝ ਕੁ ਪਿੰਡਾਂ ਦੇ ਨਤੀਜੇ ਰਹਿ ਗਏ, ਜਿਵੇਂ ਮਧੀਰ ਪਿੰਡ ਦਾ ਜੇ ਵੇਟ ਕਰ ਰਹੇ ਹਾਂ ਅਸੀਂ।
ਤੇ ਰਾਜਾ ਵੜਿੰਗ ਵੀ ਪਹੁੰਚ ਗਿਆ, ਕਹਿੰਦੇ ਸੀ ਕਿ ਵੀ ਆ ਨਹੀਂ ਰਿਹਾ।
ਹਾਂ, ਲੋਕਾਂ ਨੇ ਇਹ ਸੀਗਾ ਵੀ ਉਹ ਆਉਂਦਾ ਨਹੀਂ, ਕੱਲ ਪਰਸੋਂ ਦੇ ਲੱਗੇ ਸੀ ਉਹ ਆਉਂਦਾ ਨਹੀਂ, ਦਿੱਲੀ ਜਾ ਕੇ ਬੈਠਾ, ਪਰ ਉਹ ਆ ਕੇ ਗਿਆ ਤੇ ਇਹਦੇ ਨਾਲ ਸਾਨੂੰ ਉਤਸ਼ਾਹ ਮਿਲਿਆ ਬਹੁਤ ਸਾਰਾ।
ਰਾਜਾ ਵੜਿੰਗ ਇੱਥੇ ਪਹੁੰਚੇ ਤੇ ਪਰ ਡਿੰਪੀ ਢਿੱਲੋਂ ਜਿੰਦਾਬਾਦ ਦੇ ਨਾਰੇ ਲੱਗੇ ਇੱਥੇ।
ਨਹੀਂ ਦੇਖੋ, ਨਹੀਂ ਦੇਖੋ, ਮਜਬੂਰੀ ਆ ਉਹਨੇ, ਉਹ ਪ੍ਰਧਾਨ ਆ ਪੰਜਾਬ ਦਾ, ਉਹਨੂੰ ਜਾਣਾ ਪੈਂਦਾ, ਦਿੱਲੀ ਵੀ ਜਾਣਾ ਪੈਂਦਾ।
ਹਲਕੇ ਚੋਂ ਗਾਇਬ ਰਹਿੰਦਾ, ਡਰਾਮੇ ਕਰਦਾ।
ਇਹ ਨਹੀਂ ਵੀ ਉਹ ਇਕੱਲੇ ਗਿੱਦੜਬਾਹੇ ਹਲਕੇ ਦਾ।
ਤਾਂ ਤਸਵੀਰਾਂ 'ਚ ਇੱਕ ਪਾਸੇ ਕਾਂਗਰਸ ਦੇ ਸਮਰਥਕ ਹੈ ਤਾਂ ਦੂਜੇ ਪਾਸੇ ਆਪਾਂ ਗੱਲ ਕਰ ਲਈਏ ਤਾਂ ਆਮ ਆਦਮੀ ਪਾਰਟੀ ਦੇ ਆ। ਬਾਈ, ਕਿਵੇਂ ਦੇਖਦੇ ਹੋ ਜਿਸ ਤਰੀਕੇ ਦੇ ਨਾਲ ਇੱਥੇ ਹੁਣ ਮਾਹੌਲ ਬਣਿਆ ਹੈ ਤਲਖੀ ਵਾਲਾ?
ਭਾਈ ਡਿੰਪੀ ਢਿੱਲੋਂ ਜਿੰਦਾਬਾਦ ਬਈ, ਆਮ ਪਾਰਟੀ। ਭਾਈ ਬੈਂਸ ਸਾਹਿਬ ਸਾਡਾ ਭਾਈ ਨਾਲ ਪਿੰਡ ਭਾਈ ਜਿੱਤ ਕੇ ਆ ਰਿਹਾ, ਬਹੁਤ ਖੁਸ਼ੀ ਹੈ ਸਾਨੂੰ ਬਈ ਜਿਹੜਾ ਡਿੰਪੀ ਢਿੱਲੋਂ ਬਣਿਆ, ਬਹੁਤ ਗੌਰਵ ਮਹਿਸੂਸ ਹੁੰਦਾ ਸਾਨੂੰ ਬਈ ਬਹੁਤ ਕੰਮ ਕੀਤਾ ਸਾਡੇ ਪਿੰਡ।
ਹਾਂਜੀ ਬਾਈ।
ਹਾਂਜੀ ਬਾਈ।
ਕਿਵੇਂ ਮਾਹੌਲ ਕਿਵੇਂ ਲੱਗਦਾ ਫਿਰ ਹੁਣ?
ਮਾਹੌਲ ਬਹੁਤ ਵਧੀਆ ਬਾਈ।
ਜਿੱਤ ਗਏ?
ਜਿੱਤ ਗਏ ਬਾਈ, ਵੋਟਾਂ ਦੇ ਸਿਰ ਤੇ ਜਿੱਤੇ ਆ ਬਾਈ, ਪੂਰਾ ਜ਼ੋਰ ਲੱਗ ਜਿੱਤੇ ਵੋਟਾਂ ਤੇ।
ਅਮਰਿੰਦਰ ਸਿੰਘ ਰਾਜਾ ਵੜਿੰਗ ਕਹਿੰਦਾ ਸੀ ਧੱਕਾ ਹੋ ਰਿਹਾ ਹੈ, ਬੂਥ ਕੈਪਚਰਿੰਗ ਹੋ ਰਹੀ ਹੈ।
ਨਹੀਂ ਬਈ, ਸਾਨੂੰ ਨਹੀਂ ਲੱਗਦਾ, ਸਾਨੂੰ ਨਹੀਂ ਲੱਗ ਰਿਹਾ ਵੀ ਕੋਈ ਧੱਕਾ ਹੋ ਰਿਹਾ ਤੇ ਸਾਨੂੰ ਐਂ ਵੀ ਵੋਟਾਂ ਦੇ ਸਿਰ ਤੇ ਹੀ ਜਿੱਤੇ ਆ। ਬਾਕੀ ਰਾਜਾ ਵੜਿੰਗ ਦਾ ਸਾਡੇ ਨਾਲ ਮੁਕਾਬਲਾ ਹੀ ਨਹੀਂ ਸੀ ਸਾਡਾ।
ਕਿੰਨੀਆਂ ਵੋਟਾਂ ਨਾਲ ਜਿੱਤ ਕੇ ਬਾਈ?
ਅਸੀਂ ਚਾਰ ਸੌ ਇੱਕੀ ਵੋਟਾਂ ਨਾਲ ਜਿੱਤੇ ਬਾਈ।
ਕਿਹੜਾ ਪਿੰਡ ਸੀ?
ਭਲਾਈਆਂ।
ਭਲਾਈਆਂ ਤੋਂ ਜਿੱਤ ਕੇ ਬੇਅੰਤ ਸਿੰਘ।
ਹਾਂਜੀ।